Baba ji, ਕਿੰਨੇ ਕੀ ਨਾਮ ਹੈ ਤੁਹਾਡਾ? ਕਿੰਨੇ ਪੈਸੇ ਤੁਹਾਡੇ, ਕਿੰਨੇ ਪੈਸੇ ਦੀ ਠੱਗੀ ਵੱਜੀ ਤੁਹਾਡੀ?
1.5 ਲੱਖ ਦੇ, 1.5 ਲੱਖ ਦੇ।
1.5 ਲੱਖ ਦੀ।
ਹਾਂਜੀ।
ਤੇ ਤੁਹਾਡੇ ਨਾਲ ਕਿੰਨੇ ਪੈਸੇ ਦੀ ਠੱਗੀ ਵੱਜੀ ਹੈ?
ਮੈਨੇ 3.5 ਲੱਖ ਦੀ ਵੱਜੀ ਹੈ ਜੀ।
3.5।
ਹਾਂ, ਐਂਟਰੀਆਂ ਮਰਵਾਈਆਂ ਨੇ, ਕਿਤੇ 20 ਦੀ ਮਰਵਾ ਲਈ, ਕਿਤੇ 50 ਦੀ ਮਰਵਾ ਲਈ ਜੀ। ਸੋਨੂੰ ਤੋਂ ਜਿੰਨੀ ਵੀ ਐਂਟਰੀ ਗਈਆਂ ਨੇ, ਸਾਰੀਆਂ ਸੋਨੂੰ ਤੋਂ ਥਰੂ ਗਈਆਂ ਨੇ ਜੀ।
ਅੱਛਾ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬਾਬਾ ਠੱਗੀਆਂ ਮਾਰ ਰਿਹਾ?
ਬਾਬਾ ਠੱਗੀਆਂ ਪਤਾ ਲੱਗਿਆ ਜੀ ਜਦੋਂ ਆਉਣੇ ਨੇ ਸਾਨੂੰ ਕਹਿੰਦੇ, ਸਾਨੂੰ ਕਿਸੇ ਨੂੰ ਵੀ ਨਾਲ ਲੈ ਕੇ ਨਹੀਂ ਗਿਆ, ਜਿਹੜੇ ਬੰਦੇ ਆਓ ਸੀਗੇ, ਬਾਕੀ ਸਾਰੇ ਬੰਦੇ ਨੂੰ ਨਾਲ ਲੈ ਗਿਆ। ਉੱਥੇ ਇਹ ਬੰਦੇ ਨੂੰ ਬਿਠਾ ਕੇ ਚਾਰ ਬੰਦੇ ਨੂੰ ਕਹਿੰਦਾ ਮੈਂ ਖਾਣਾ ਖਾਣਾ। ਖਾਣਾ ਖਾਣ ਤੋਂ ਬਾਅਦ ਰਫੂ ਚੱਕਰ ਹੋ ਗਿਆ ਤੇ ਫੋਨ ਆਏਗਾ, ਫੋਨ ਤੋਂ ਬਾਅਦ ਕੋਈ ਨਹੀਂ ਮਿਲਿਆ। ਇਹਨਾਂ ਦਾ ਕੰਟੈਕਟ ਹੈਗਾ ਜ਼ਰੂਰ, ਇਹ ਜਿਹੜੇ ਦੋ ਬੰਦੇ ਨੇ।
ਤੇ 43 ਸਾਡਾ।
ਸਾਡੇ ਕੋਲੇ ਬਾਈ, ਮੇਰਾ ਪਿੰਡ ਬਹਾਦਰਪੁਰ ਹੈ, ਨਾਮ ਮੇਰਾ ਗੁਰਧਿਆਨ ਸਿੰਘ ਹੈ। ਸਾਡੇ ਕੋਲੇ ਹਰਿਆਣੇ ਚੋਂ ਬੰਦੇ ਆਏ ਸੀਗੇ ਤੇ ਵੀ ਕਹਿੰਦੇ ਵੀ ਬਾਬੇ ਤੋਂ ਪੈਸੇ ਲੈਣੇ ਨੇ। ਹਾਂ, ਤਰਨਤਾਰਨ ਸਾਹਿਬ ਲਵੇ ਪਿੰਡ ਹੈ ਉਹ ਹਮੀਰਗੜ੍ਹ। ਸਾਡੇ ਕੋਲੇ ਹਰਿਆਣੇ ਚੋਂ ਬੰਦੇ ਆਏ, ਸਾਨੂੰ ਕਹਿੰਦੇ ਵੀ ਬਾਬੇ ਤੋਂ ਅਸੀਂ ਪੈਸੇ ਲੈਣੇ ਨੇ। ਅਸੀਂ ਗੱਲਬਾਤ ਕਰਕੇ ਆਏ। ਜਿਹੜੇ ਆ ਬੰਦੇ ਅੰਦਰ ਬੈਠੇ ਆ ਸੋਨੂ ਦੇ ਪੰਡਤ, ਇਹ ਸਾਡੇ ਨਾਲ ਬਹਿਸਬਾਜ਼ੀ ਕਰਦੇ ਸੀਗੇ ਵੀ ਬਾਬਾ ਇਹੋ ਜਿਹਾ ਹੈ ਨਹੀਂ, ਬਾਬਾ ਐ ਨਹੀਂ ਹੈਗਾ। ਇਹਦੇ ਘਰੇ ਆਏ ਸੀਗੇ ਅਸੀਂ। ਅਸੀਂ ਗੱਲਬਾਤ ਕਰੀ, ਸਾਨੂੰ ਕਹਿੰਦਾ ਵੀ ਲੱਖ ਰੁਪਈਆ ਮੋੜ ਦਾਂਗੇ। ਚੱਲ ਅਸੀਂ ਉਹਨਾਂ ਨੂੰ ਵੀ ਕਿਹਾ ਵੀ ਚੱਲ ਤੁਸੀਂ ਬਈ ਯਾਰ 97,000 ਰੁਪਈਆ ਤੁਸੀਂ ਘਾਟਾ ਖਾ ਲਓ। ਉਦੋਂ ਬਾਅਦ ਅਸੀਂ ਇਹਨਾਂ ਨੂੰ ਕਹਿ ਕੇ ਵੀ ਆਏ ਵੀ ਬੰਦਾ ਫਰਾਡ ਹੈ। ਸਾਨੂੰ ਸਾਰਾ ਕੁਝ ਦੱਸ ਗਏ ਸੀ ਉਹ ਵੀ ਬਹੁਤ ਪਿੰਡਾਂ 'ਚੋਂ ਇਹ ਠੱਗੀ ਮਾਰ ਕੇ ਆਏ, ਠੀਕ ਹੈ। ਤੇ ਇਹਨਾਂ ਨੂੰ ਅਸੀਂ ਦੱਸ ਗਏ, ਮੈਂ 8 ਦਿਨ ਰਹਿਣਾ ਨਹੀਂ ਇਹ ਬਾਬਾ ਭੱਜੂ, ਤੁਸੀਂ ਗੌਰ ਰੱਖਿਓ। ਇਹ ਗੱਲ ਮੈਂ ਇਹਨੂੰ ਕਹਿ ਕੇ ਆਇਆ। ਉਦੋਂ ਬਾਅਦ ਇਹ ਬਾਬਾ ਭੱਜ ਗਿਆ। ਮੈਨੂੰ ਵੀ ਕੱਲ ਸਵੇਰੇ ਫੋਨ ਆਇਆ ਤੇ ਕਹਿੰਦੇ ਵੀ ਬਾਬਾ ਰਫੂ ਚੱਕਰ ਹੋ ਗਿਆ। ਉਦੋਂ ਬਾਅਦ ਅਸੀਂ ਇਹਨਾਂ ਨੇ ਰਾਤ ਹੀ ਉਹ ਬੰਦੇ ਫੜ ਕੇ ਅੰਦਰ ਫੜਾਤੇ ਤੇ ਸਵੇਰੇ ਅਸੀਂ ਇਕੱਠੇ ਹੋ ਕੇ ਇੱਥੇ ਆ ਕੇ ਗੱਲ ਕਰੀ ਮੁਲਾਜ਼ਮ ਨਾਲ।
ਬਾਕੀ ਮੈਨੂੰ ਫੜਾਈ ਇਹ ਜੀ ਜਿਹੜਾ ਇਹ ਬੰਦੇ ਅੰਦਰ ਬੈਠੇ ਨੇ, ਇਹ ਮੈਨੂੰ ਕਹਿੰਦਾ ਵੀ 12 ਵਜੇ ਬੁਲਾ ਕੇ ਮੈਨੂੰ ਕਹਿੰਦਾ ਵੀ ਬਾਬਾ ਆਪਣਾ ਅਗਰ ਬਾਬਾ ਤਾਂ ਭੱਜੂਗਾ। ਮੈਂ ਤੈਨੂੰ ਕੀ ਪਤਾ ਬਾਈ? ਕਹਿੰਦਾ ਯਾਰ ਪਹਿਲਾਂ ਵੀ ਕਈ ਥਾਵਾਂ ਭੱਜ ਗਿਆ। ਫਿਰ ਮੈਂ ਬਾਈ ਯਾਰ ਤੁਸੀਂ ਕਾਹਤੋਂ ਉਹਦੇ ਨਾਲ ਆਉਂਦੇ ਹੋ? ਕਹਿੰਦਾ ਯਾਰ ਮੇਰਾ ਤਾਂ ਊਂ ਬੁਲਾ ਲੈਂਦਾ ਮੈਨੂੰ ਤਾਂ। ਮੈਂ ਯਾਰ ਤਾਂ ਗੱਡੀ ਵੀ ਦਿੱਤੀ ਉਹਨੂੰ। ਕਹਿੰਦਾ ਇਹ ਤਾਂ ਕਹਿੰਦਾ ਊਂ ਬੁਲਾ ਲੈਂਦਾ, ਆਉਣਾ ਪੈਂਦਾ ਬਾਈ। ਮੈਂ ਠੀਕ ਹੈ। ਤੇ ਅੰਦਰ ਬਹਿ ਗਏ ਜਾ ਕੇ। ਮੈਂ ਪੁੱਛਿਆ, ਮੈਂ ਕਿਹਾ ਬਾਈ, ਕਹਿੰਦਾ ਅਸੀਂ ਤਾਂ ਜਾਂਦੇ ਯਾਰ। ਮੈਂ ਵੀ ਕਾਹਤੋਂ ਜਾਂਦੇ ਹੋ? ਕਹਿੰਦਾ ਯਾਰ ਉਹ ਤਾਂ ਆਉਂਦਾ ਨਹੀਂ। ਮੈਂ ਯਾਰ ਆਉਂਦਾ ਕਿਵੇਂ? ਕਹਿੰਦਾ ਤਾਂ ਭੱਜ ਗਿਆ ਬਾਈ, ਸਾਨੂੰ ਪਤਾ ਹੈ, ਕਹਿੰਦਾ ਵੀ ਆਉਂਦਾ ਨਹੀਂ, ਭੱਜ ਗਿਆ।
ਭੱਜ ਗਿਆ।
ਤੇ ਮੈਂ ਠੀਕ ਹੈ।
ਕੁੱਲ ਮਿਲਾ ਕੇ ਜਿਹੜੇ ਕਿੰਨੇ ਕਿੰਨੇ ਪੈਸੇ ਦੀ ਠੱਗੀ ਵੱਜੀ ਹੈ
ਇਹ ਕੁੱਲ ਮਿਲਾ ਕੇ
14 ਲੱਖ।
ਸਾਰਿਆਂ
14 ਲੱਖ ਦੀ ਸਾਰੇ ਬੰਦਿਆਂ ਦਾ ਜੀ,
14 ਲੱਖ ਰੁਪਏ ਜੀ
ਕੁੱਲ ਮਿਲਾ ਕੇ ਪਿੰਡ ਸਿਰਸੀ ਵਾਲਾ ਦੇ?
ਵਿੱਚ ਹੀ ਹਾਂ, ਵਿੱਚ ਹੀ ਮੇਰਾ ਸੌਦਾ ਆ ਗਿਆ, ਵਿੱਚ ਹੀ ਨਗਦ ਰੁਪਈਏ ਜੀ।
ਹਾਂ, ਨਗਦ
ਠੀਕ ਹੈ। ਉਹ ਇਹ ਬੰਦੇ ਦੇ ਅਕਾਊਂਟ 'ਚ ਜਾਈ ਗਏ ਨੇ
ਸੋਨੂੰ ਦੇ,
ਸੋਨੂ ਦੇ।
ਜਿੰਨੇ ਵੀ ਪੈਸੇ ਲੈਂਦਾ ਸੀਗਾ। ਉਹ ਕਹਿੰਦਾ ਵੀ ਸੋਨੂ ਦੇ ਅਕਾਊਂਟ 'ਚ ਪਲਟੀ ਮਾਰ ਦੇ, ਉਹਨੂੰ ਕਹਿੰਦਾ।
ਸਾਰੇ ਸੋਨੂੰ ਦੇ।
ਹਾਂ, ਪ੍ਰਸ਼ਾਸਨ ਦਾ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੀ ਜਾਂਚ ਕਰੀ ਜਾਵੇ, ਜਾਂਚ ਕਰਕੇ
ਪ੍ਰਸ਼ਾਸਨ ਤੋਂ ਕੀ ਮੰਗ ਕਰ?
ਸਾਨੂੰ ਸਾਡੇ ਪੈਸੇ ਦਵਾਏ ਜਾਣ ਜੀ।
ਸਾਨੂੰ ਸਾਫ ਮਿਲਣਾ ਚਾਹੀਦਾ ਜੀ। ਹਾਂ, ਇਹ ਬੰਦੇ ਦੋਵਾਂ 'ਚ ਹੀ ਹੈ ਸਾਰਾ ਕੁਝ।
ਜਿਹੜੇ ਬੰਦੇ ਨੇ ਹਾਂ
ਇਹ ਗੈਂਗ ਹੈ
ਇਹ ਗੈਂਗ ਹੈ ਜੀ।
ਗਰੋਹ ਬਣਾਇਆ ਹੋਇਆ ਇਹਨਾਂ ਨੇ।
ਜੀ,
ਇੱਕ ਗੱਡੀ ਤਾਂ ਇਹਨਾਂ ਦੀ ਉੱਥੇ ਖੜੀ, ਇੱਕ ਆਹ ਖੜੀ ਹੈ ਜੀ ਡਸਟਰ।
ਹਾਂ, ਗਰੋਹ ਬਣਾਇਆ ਹੋਇਆ ਬੰਦੇ ਨੇ।
ਠੀਕ ਹੈ। ਇਹਨਾਂ ਦਾ ਕੰਮ ਹੀ ਇਹ ਹੈ। ਠੀਕ ਹੈ। ਇਹਨਾਂ ਨੇ ਪਹਿਲਾਂ ਇਹ ਜਾਂਦੇ ਨੇਗੇ, ਪਹਿਲਾਂ ਇਹ ਜਾਂਦੇ ਨੇ, ਫਿਰ ਬਾਅਦ ਚ ਬਾਬਾ ਆਉਂਦਾ।
15-20 ਪਿੰਡਾਂ ਚੋਂ ਠੱਗੀ ਮਾਰੀ ਹੈ ਜੀ ਇਹਨਾਂ ਨੇ।
ਤੇ ਹੁਣ ਪਤਾ ਲੱਗਦਾ ਸਾਨੂੰ ਇਹ ਜਾ ਕੇ ਯਕੀਨ ਦਿਵਾਉਂਦੇ ਨੇ ਵੀ ਗੱਡੀ ਦਿੱਤੀ ਅਸੀਂ, ਐਂ ਕਰਾ ਪੈਸੇ ਬਾਬੇ ਨੂੰ ਦਿੱਤੇ, ਐਂ ਕਰਾ, ਇਹ ਚੀਜ਼ਾਂ ਕਰਕੇ ਫਿਰ ਬਾਬਾ ਸਾਨੂੰ ਆ ਵੀਡੀਓ ਵੀ ਸਾਡੇ ਲਵੇ ਦਿਖਾਈ ਹੈ।
ਬਾਬੇ ਉੱਤੋਂ ਦੀ ਲੱਖ ਲੱਖ ਰੁਪਇਆ ਸੁੱਟਦੇ ਸੀ।
ਇਹ ਬਾਬਾ ਵੀਡੀਓ ਦਿਖਾਉਂਦਾ ਲੋਕਾਂ ਨੂੰ ਵੀ ਆਹ ਦੇਖੋ ਸੋਨੂੰ ਲਵੇ ਇੰਨੇ ਰੁਪਈਏ ਨੇ, ਸੋਨੂੰ ਨੂੰ ਮੈਂ ਇੰਨਾ ਸੱਠਾ ਦਿੰਦਾ, ਸੋਨੂੰ ਮੈਂ ਬਣਾਤਾ, ਉਹਦੇ ਮੈਂ ਉਹਦੇ ਮਲੰਗ ਤੇ ਉਹਦੇ ਕਾਰਾਂ ਕੋਠੀਆਂ ਚੱਲਣ ਲਾਤੀਆਂ, ਸਾਰਾ ਕੁਝ ਕਹਿੰਦਾ ਵੀ ਮੈਂ ਵਾਧੂ ਕੁਝ ਦੇਤਾ ਉਹਨੂੰ।
ਇਹ ਬੰਦਾ ਨਾਂ ਲੈ ਕੇ।
ਇੱਕ ਸੋਨੀ
ਜਿਹੜਾ ਅੱਜ ਜਿਹੜੇ ਬੰਦੇ ਪੁਲਿਸ ਨੇ ਗ੍ਰਿਫਤਾਰ ਕਰੇ ਆ, ਤਾਂ ਉਹਨਾਂ ਲਵੇ ਨਗਦ ਰਾਸ਼ੀ ਵੀ ਮਿਲੀ ਉਹਨਾਂ ਨੂੰ?
ਹਾਂ ਜੀ, ਹਾਂ ਜੀ।
ਨਾ,
ਨਹੀਂ, ਨਗਦ ਨਹੀਂ, ਉਹ ਤਾਂ ਬਾਬਾ
ਉਹਨਾਂ ਦੇ ਖਾਤਿਆਂ 'ਚ ਨਹੀਂ ਪੈਸੇ,
ਉਹਦਾ ਉਰੀ ਪਿੰਡ ਦੇ ਵਿੱਚ ਹੀ ਸੀਗੇ।
ਉਹਦਾ ਖਾਤਿਆਂ 'ਚ ਨਹੀਂ ਜੀ, ਇਹਨਾਂ ਦੇ ਅਕਾਊਂਟ ਚੈੱਕ ਕਰੇ ਜਾਣਾ, ਇਹਨਾਂ ਦਾ ਅਕਾਊਂਟ ਚੈੱਕ ਹੋਣ ਜੀ।
ਇਹਨਾਂ ਦੇ ਖਾਤਿਆਂ ਦੀ ਜਾਂਚ ਕੀਤੀ ਜਾਵੇ।
ਇਹ ਤਾਂ ਉੱਥੇ ਦੇ ਉਰੀ ਪਿੰਡ ਹੀ ਨੇ।
ਠੀਕ ਹੈ, ਬਸ ਆਹ ਗੱਲ ਹੈ ਜੀ।